ਬਾਬਾ ਅਮਰਨਾਥ ਲੰਗਰ ਕਮੇਟੀ ਵੱਲੋਂ ਹਰ ਸਾਲ ਸ਼੍ਰੀ ਸਾਲਾਸਰ ਰਾਜਸਥਾਨ ਵਿੱਚ ਲੰਗਰ ਲਾਇਆ ਜਾਂਦਾ ਹੈ। ਅੱਜ ਉਹਦਾ ਲੰਗਰ ਦਾ ਸਮਾਨ ਜੋ ਇਕੱਤੀ ਦਸੰਬਰ ਨੂੰ ਲੱਗਣਾ ਹੈ, ਅੱਜ ਦਾ ਸਮਾਨ ਤੋਰਿਆ ਜਾ ਰਿਹਾ ਹੈ। ਪ੍ਰੈਸ ਕਲੱਬ ਭੁੱਚੋ ਮੰਡੀ ਵੱਲੋਂ ਇਹ ਟਰੱਕ ਨੂੰ ਝੰਡੀ ਦਿੱਤੀ ਜਾ ਰਹੀ ਹੈ ਤੇ ਉੱਥੇ ਦੋ ਦਿਨ ਇਹ ਸੰਸਥਾ ਵੱਲੋਂ ਲੰਗਰ ਲਾਇਆ ਜਾਵੇਗਾ ਤਾਂ ਜੋ ਯਾਤਰੀਆਂ ਨੂੰ ਕੋਈ ਤਕਲੀਫ ਨਾ ਆਵੇ।
ਮੈਂ ਰਸਟੀ ਕੁਮਾਰ, ਐਮਐਲਏ ਮਾਸਟਰ ਜਗਸੀਰ ਜੀ ਦਾ ਪੀਏ, ਹਲਕਾ ਭੁੱਚੋ ਮੰਡੀ ਤੋਂ। ਇਹ ਅਮਰਨਾਥ ਲੰਗਰ ਕਮੇਟੀ ਵੱਲੋਂ ਜਿਵੇਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ ਹੈਗਾ ਸਾਲਾਸਰ ਬਾਲਾ ਜੀ ਦੇ ਧਾਮ 'ਚ, ਤੇ ਅੱਜ ਵੀ ਇਹ ਟਰੱਕ ਰਵਾਨਾ ਕੀਤਾ ਜਾ ਰਿਹਾ ਉਹਨਾਂ ਦੀ ਕਮੇਟੀ ਵੱਲੋਂ। ਇਹ ਵਧਾਈ ਦੇ ਪਾਤਰ ਹੈ, ਸਾਰਿਆਂ ਨੂੰ ਵਧਾਈ ਦਿੱਤੀ ਜਾਂਦੀ ਹੈ। ਬਹੁਤ ਬਹੁਤ ਮੁਬਾਰਕਾਂ ਇਹਨਾਂ ਸਭ ਨੂੰ।
ਇਹ ਜਿਹੜਾ ਭੰਡਾਰਾ ਹੈ, ਸਾਲਾਸਰ ਰਾਜਸਥਾਨ ਵਿੱਚ ਸਥਿਤ ਸਾਲਾਸਰ ਧਾਮ ਬਾਲਾਜੀ ਮਹਾਰਾਜ ਦੇ ਇਕੱਤੀ ਦਸੰਬਰ ਨਵ ਵਰਸ਼ ਦੇ ਆਗਮਨ ਦੀ ਖੁਸ਼ੀ ਵਿੱਚ ਲਾਇਆ ਜਾ ਰਿਹਾ ਹੈ। ਬਾਬਾ ਅਮਰਨਾਥ ਸ਼ਿਵ ਮੰਦਰ ਟਰਸਟ ਲੰਗਰ ਕਮੇਟੀ ਵੱਲੋਂ ਔਰ ਸਾਰੇ ਮੰਡੀ ਦੇ ਸਹਿਯੋਗੀ ਸੱਜਣਾ ਦੇ ਸਹਿਯੋਗ ਨਾਲ ਸ਼੍ਰੀ ਸਾਲਾਸਰ ਧਾਮ ਦੇ ਵਿੱਚ ਅੱਜ ਇਹ ਲੰਗਰ ਜਿਹੜਾ ਮੰਡੀ ਵਿੱਚੋਂ ਰਵਾਨਾ ਹੋਊਗਾ। ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਸਾਰੇ ਦੇ ਕਾਰੋ ਵਾਸਤੇ, ਸਭ ਦੀ ਮਨੋਕਾਮਨਾ ਸਵਸਥ ਵਾਸਤੇ ਪਰਮਾਤਮਾ ਬਾਲਾਜੀ ਮਹਾਰਾਜ ਸਭ ਦੀ ਮਨੋਕਾਮਨਾ ਪੂਰੀ ਕਰੇ।